video ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਆਪਾਂ ਨਵੀਂ ਵੀਡੀਓ ਤੇ ਨਵੀਂ ਰੈਸਪੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਾਂ ਜਿਹੜੀ ਆਲੂ ਗੋਭੀ ਦੀ ਸਬਜ਼ੀ ਬਣਾਵਾਂਗੇ, ਬਿਲਕੁਲ ਸਿੰਪਲ ਨਾਰਮਲ ਤਰੀਕੇ ਨਾਲ। ਸੋ ਬਣਾਉਂਦੇ ਆ, ਨਾਲ ਦੀ ਨਾਲ ਤੁਹਾਨੂੰ ਦੱਸਦੇ ਕਿ ਇਹਨੂੰ ਕਿੱਦਾਂ ਬਣਾਉਣਾ ਵਾ। ਸਭ ਤੋਂ ਪਹਿਲਾਂ ਆਪਾਂ ਕੀਤਾ ਗੈਸ ਔਨ ਤੇ ਇਹ ਪਤੀਲਾ ਉੱਪਰ ਰੱਖ ਦਿੱਤਾ ਵਾ। ਹੁਣ ਆਪਾਂ ਇਹਦੇ 'ਚ ਪਾਵਾਂਗੇ ਸਰ੍ਹੋਂ ਦਾ ਤੇਲ, ਜਦ ਇਹ ਸਾਰਾ ਸੁੱਕ ਜਾਏਗਾ ਪਾਣੀ। ਲਓ ਜੀ, ਪਾਣੀ ਸਾਡਾ ਸੁੱਕ ਗਿਆ, ਪਤੀਲਾ ਸਾਡਾ ਗਰਮ ਹੋ ਗਿਆ। ਹੁਣ ਅਸੀਂ ਤੇਲ ਪਾਵਾਂਗੇ। ਜ਼ਰੂਰੀ ਨਹੀਂ ਤੇਲ ਹੀ, ਤੁਸੀਂ ਜੋ ਵੀ ਵਰਤਦੇ ਤੁਸੀਂ ਉਹੀ ਚੀਜ਼ ਲੈ ਸਕਦੇ ਹੋ। ਇਹ ਸਾਡਾ ਲਸਣ ਆ ਜਿਹਨੂੰ ਅਸੀਂ ਕੁੱਟਿਆ ਹੋਇਆ ਵਾ ਦੌਰੀ ਡੰਡੇ 'ਚ। ਇਹ ਹੈਗੇ ਆ ਗੰਢੇ ਤੇ ਨਾਲ ਅਦਰਕ ਚੀਰਿਆ ਹੋਇਆ ਵਾ। ਹੁਣ ਤੇਲ ਜਦੋਂ ਥੋੜ੍ਹਾ ਜਿਹਾ ਸਾਡਾ ਗਰਮ ਹੋ ਜਾਏਗਾ, ਫਿਰ ਆਪਾਂ ਇਹ ਚੀਜ਼ਾਂ ਵਿੱਚ ਐਡ ਕਰਾਂਗੇ। ਲਓ ਜੀ, ਤੇਲ ਹੋ ਗਿਆ ਗਰਮ। ਲਓ ਜੀ, ਹੁਣ ਆਪਾਂ ਪਾਵਾਂਗੇ ਵਿੱਚ ਪਿਆਜ਼, ਗੰਢੇ ਤੇ ਅਦਰਕ। ਇਹਨਾਂ ਨੂੰ ਬਣਨ ਤੋਂ ਬਾਅਦ 'ਚੋਂ ਆਪਾਂ ਇਹ ਵਾਲੇ ਜਿਹੜੇ ਗੋਭੀ ਦੇ ਡੰਡੇ ਹੁੰਦੇ ਨਾ, ਇਹ ਕੱਟ ਕੇ ਧੋਤੇ ਹੋਏ ਆ, ਫਿਰ ਆਪਾਂ ਇਹਨੂੰ ਇਹਨਾਂ ਨੂੰ ਪਾਵਾਂਗੇ। ਲਓ ਜੀ, ਜਿਹੜੇ ਗੰਢੇ ਸਾਡੇ ਬਰਾਊਨ ਹੋ ਗਏ ਆ, ਯਾਨੀ ਕਿ ਤੜਕਾ ਸਾਡਾ ਰੈਡੀ ਹੋ ਹੀ ਚੱਲਾ ਵਾ, ਬਸ ਦੋ ਕੁ ਮਿੰਟ ਦੀ ਵੇਟ। ਲਓ ਜੀ, ਇਸ ਤਰੀਕੇ ਨਾਲ ਸਾਡਾ ਜਿਹੜਾ ਤੜਕਾ ਇਹ ਰੈਡੀ ਹੋ ਗਿਆ ਵਾ ਤੇ ਹੁਣ ਆਪਾਂ ਇਹਨੂੰ ਜ਼ਿਆਦਾ ਨਹੀਂ ਜਲਣ ਦੇਣਾ। ਹੁਣ ਆਪਾਂ ਇਹ ਵਿੱਚ ਪਾਵਾਂਗੇ। ਇਹਦੇ ਨਾਲ ਜਿਹੜੀ ਸਬਜ਼ੀ ਹੈ ਸਾਡੀ ਬਹੁਤ ਕਰਾਰੀ ਬਣਦੀ ਹੈ, ਯਾਨੀ ਕਿ ਫਿੱਕੀ ਨਹੀਂ ਆ ਰਹਿੰਦੀ, ਬਹੁਤ ਵਧੀਆ ਬਣਦੀ ਹੈ।
ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਫਰਾਈ ਹੋਣ ਲਈ ਛੱਡ ਦਾਂਗੇ, ਯਾਨੀ ਕਿ ਪੱਕਣ ਵਾਸਤੇ। ਤੇ ਥੋੜ੍ਹੇ ਜਿਹੇ ਜਦੋਂ ਪੱਕ ਗਏ, ਫਿਰ ਆਪਾਂ ਇਹਦੇ ਵਿੱਚ ਲੂਣ ਮਿਰਚ ਪਾ ਕੇ ਫਿਰ ਆਪਾਂ ਗੋਭੀ ਪਾਵਾਂਗੇ ਤੇ ਆਲੂ ਪਾਵਾਂਗੇ। ਇੱਕ ਵਾਰ ਚੈੱਕ ਕਰ ਲੈਂਦੇ ਹਾਂ। ਹਾਂਜੀ, ਇਹ ਸਾਡੇ ਯਾਨੀ ਕਿ ਪਾਣੀ ਚੱਲੇ ਆ ਤੇ ਹੁਣ ਆਪਾਂ ਗੋਭੀ ਤੇ ਪਹਿਲਾਂ ਲੂਣ ਮਿਰਚ ਪਾਉਂਦੇ ਹਾਂ। ਲਓ ਜੀ, ਇਹ ਹੈਗੀ ਸਾਡੀ ਹਰੀ ਮਿਰਚ, ਇਹ ਮੈਂ ਦੌਰੇ ਡੰਡੇ 'ਚ ਕੁੱਟੀ ਹੋਈ ਹੈ। ਜੇ ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਕੱਟ ਕੇ ਵੀ ਲੈ ਸਕਦੇ ਹੋ। ਲੂਣ, ਕਸੂਰੀ ਮੇਥੀ, ਅਜਵਾਇਣ, ਲਾਲ ਮਿਰਚ ਤੇ ਇਹ ਸਾਡੀ ਹਲਦੀ। ਜ਼ਰੂਰੀ ਨਹੀਂ ਕਿ ਜੋ ਜੋ ਮੈਂ ਤੁਹਾਨੂੰ ਦੱਸਦੀ ਉਹੀ ਪਾਉਣਾ। ਜੇ ਤੁਸੀਂ ਬਿਲਕੁਲ ਨਾਰਮਲ ਤਰੀਕੇ ਨਾਲ ਖਾਂਦੇ ਤਾਂ ਤੁਸੀਂ ਉਸ ਤਰੀਕੇ ਨਾਲ ਵੀ ਇਹਨੂੰ ਬਣਾ ਸਕਦੇ ਹੋ। ਜਿਹੜੀ ਚੀਜ਼ ਤੁਹਾਡੇ ਕੋਲ ਨਹੀਂ ਹੈਗੀ ਨਾ, ਤੁਸੀਂ ਉਹ ਨਾ ਵੀ ਪਾਓ ਤੇ ਤਾਂ ਵੀ ਵਧੀਆ ਬਣੇਗੀ ਸਬਜ਼ੀ, ਠੀਕ ਆ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਗੋਭੀ। ਤੇ ਗੋਭੀ ਨੂੰ ਹਮੇਸ਼ਾ ਹੀ ਜਦੋਂ ਵੀ ਤੁਸੀਂ ਬਾਜ਼ਾਰ ਚੋਂ ਲਿਆਉਂਦੇ ਹੋ, ਇਹਨੂੰ ਗਰਮ ਪਾਣੀ 'ਚ, ਥੋੜ੍ਹਾ ਜਿਹਾ ਗਰਮ ਪਾਣੀ 'ਚ ਲੈ ਕੇ ਤੇ ਇਹਦੇ ਵਿੱਚ ਨਮਕ ਪਾ ਕੇ ਤੇ ਫਿਰ ਇਸ ਇਹਨੂੰ ਤੁਸੀਂ ਥੋੜ੍ਹੇ ਟਾਈਮ ਲਈ ਰੱਖ ਦਿਓ, ਤਾਂ ਕਿ ਇਹਨੂੰ ਸਪਰੇਅ ਵਗੈਰਾ ਜਿਹੜੀ ਹੋਈ ਹੁੰਦੀ ਆ, ਉਹਦਾ ਅਸਰ ਖਤਮ ਹੋ ਜਾਂਦਾ ਵਾ। ਲਓ ਜੀ, ਹੁਣ ਆਪਾਂ ਇਹਦੇ 'ਚ ਪਾਵਾਂਗੇ ਆਲੂ। ਤੇ ਇਹ ਜਿਹੜਾ ਗੋਭੀ ਦੇ ਵਿੱਚ ਆਪਣਾ ਚੰਗੀ ਤਰ੍ਹਾਂ ਇਹਨਾਂ ਫੁੱਲਾਂ ਦੇ ਵਿੱਚ ਲੂਣ ਮਿਰਚ ਮਿਕਸ ਹੋਵੇ, ਸੋ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜ਼ਿਆਦਾ ਨਹੀਂ। ਤੇ ਨਾਲ ਹੀ ਇਹ ਆਪਣੀ ਜਿਹੜੀ ਸਬਜ਼ੀ ਹੈ ਵਧੀਆ ਤਰੀਕੇ ਨਾਲ ਪੱਕ ਜਾਏਗੀ। ਲਓ ਜੀ, ਥੋੜ੍ਹਾ ਜਿਹਾ ਪਾਣੀ ਪਾਵਾਂਗੇ ਅਸੀਂ, ਜ਼ਿਆਦਾ ਨਹੀਂ ਪਾਉਂਦੇ। ਤੇ ਇਹਨੂੰ ਆਪਾਂ ਹੁਣ ਰਿੱਝਣ ਲਈ ਛੱਡ ਦੇਵਾਂਗੇ, ਬਣਨ ਲਈ ਛੱਡ ਦੇਵਾਂਗੇ, ਤੁਸੀਂ ਜੋ ਵੀ ਬੋਲਦੇ ਹੋ, ਹੈ ਨਾ। ਫਿਰ ਇਹਨੂੰ ਆਪਾਂ ਤੁਹਾਨੂੰ ਬਣਨ ਤੋਂ ਬਾਅਦ 'ਚ ਦਿਖਾਉਂਦੇ ਹਾਂ ਕਿ ਇਹ ਕਿਸ ਤਰੀਕੇ ਨਾਲ ਬਣਦੀ ਹੈ। ਹਾਂਜੀ, ਜਿਹੜਾ ਆਪਾਂ ਪਾਣੀ ਪਾਇਆ ਸੀ ਨਾ, ਉਹ ਵੇਖੋ ਤੁਸੀਂ ਇਸ ਤਰੀਕੇ ਨਾਲ ਆਪਣੇ ਜਿਹੜੇ ਫੁੱਲ ਆ, ਸਾਰਾ ਲੂਣ ਮਿਰਚ ਜਿਹੜਾ ਇਹਨਾਂ 'ਚ ਮਿਕਸ ਹੋ ਗਿਆ, ਨਹੀਂ ਤਾਂ ਆਪਣੇ ਫੁੱਲ ਜਿਹੜੇ ਫੋਕੇ ਰਹਿ ਜਾਂਦੇ ਹੁੰਦੇ ਆ। ਤੇ ਹੁਣ ਆਪਣਾ ਲੂਣ ਮਿਰਚ ਸਾਰਾ ਜਿਹੜਾ ਇਹਨਾਂ 'ਚ ਮਿਕਸ ਹੋ ਗਿਆ ਤੇ ਥੋੜ੍ਹਾ ਜਿਹਾ ਆਪਾਂ ਹੋਰ ਸੇਕ ਲਵਾਵਾਂਗੇ ਤੇ ਫਿਰ ਆਪਣੀ ਸਬਜ਼ੀ ਜਿਹੜੀ ਬਣ ਕੇ ਰੈਡੀ ਆ। ਤੇ ਪਾਣੀ ਵੀ ਤੁਸੀਂ ਵੇਖ ਸਕਦੇ ਹੋ ਕਿ ਸੁੱਕਣ ਵਾਲਾ ਹੀ ਆ, ਵੀ ਮਾੜਾ ਮੋਟਾ ਜਿਹਾ ਹੀ ਆ, ਇਹ ਤਾਂ ਇਹਦੀ ਭਾਫ ਵੀ ਬਣ ਜਾਂਦੀ ਹੈ। ਲਓ ਜੀ, ਸਬਜ਼ੀ ਜਿਹੜੀ ਸਾਡੀ ਬਣ ਹੀ ਚੁੱਕੀ ਆ। ਸਬਜ਼ੀ ਸਾਡੀ ਜਿਹੜੀ ਬਣ ਗਈ ਆ ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦ ਹੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਤੇ ਅਗਲੀ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।